ਸਿੰਘ ਡੱਲ ਤੇ ਅੱਜ ਤੁਹਾਨੂੰ ਇੱਕ ਐਸੇ ਵਾਤਾਵਰਨ ਪ੍ਰੇਮੀ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਲਗਾਤਾਰ ਕਈ ਸਾਲਾਂ ਤੋਂ ਜਿਹੜੀ ਉਹ ਬੂਟਿਆਂ ਦੀ, ਦਰਖਤਾਂ ਦੀ ਤੇ ਵਾਤਾਵਰਨ ਦੀ ਜਿਹੜੀ ਉਹ ਵੱਡੀ ਸੇਵਾ ਕਰ ਰਿਹਾ। ਤੇ ਵੱਡੀ ਸੇਵਾ ਕਿਸ ਤਰ੍ਹਾਂ ਕਿ ਆਪਣੀ ਜੇਬ ਦੇ ਵਿੱਚੋਂ, ਕਿਰਤ ਕਮਾਈ ਦੇ ਵਿੱਚੋਂ ਜਿਹੜੇ ਉਹ ਫਲਦਾਰ ਬੂਟਿਆਂ ਨੂੰ ਸਭ ਤੋਂ ਜਿਹੜੀ ਉਹ ਪਹਿਲਾਂ ਪਹਿਲ ਦੇ ਰਿਹਾ। ਤਾਂ ਕਈ ਜਿਹੜੇ ਆ ਹਜ਼ਾਰਾਂ ਜਿਹੜੇ ਉਸ ਵੱਲੋਂ ਬੂਟੇ ਸਕੂਲਾਂ, ਕਾਲਜਾਂ ਤੇ ਸੜਕਾਂ ਦੇ ਆਲੇ ਦੁਆਲੇ ਜਿਹੜੇ ਉਸ ਵੱਲੋਂ ਲਗਾਏ ਜਾ ਰਹੇ ਆ। ਤਾਂ ਅੱਜ ਉਹ ਵਾਤਾਵਰਨ ਪ੍ਰੇਮੀ ਸੰਤੋਖ ਸਿੰਘ ਸਾਡੇ ਨਾਲ ਮੌਜੂਦ ਆ, ਤਾਂ ਖਾਸ ਗੱਲਬਾਤ ਕਰਾਂਗੇ। ਇੰਨਾ ਵੱਡਾ ਜਿਹੜਾ ਉਹ ਉਪਰਾਲਾ ਇਸ ਸਾਡੇ ਵਾਤਾਵਰਨ ਲਈ, ਸਾਡੇ ਲੋਕਾਂ ਲਈ ਕਰ ਰਿਹਾ ਏ। ਜਾਂ ਗੱਲ ਕੀਤੀ ਜਾਵੇ ਤਾਂ ਅੱਜ ਕੱਲ੍ਹ ਬੰਦੇ ਨੂੰ ਕਿਸੇ ਵੀ ਜਿਹੜਾ ਪਾਸਿਓਂ ਫੁਰਸਤ ਨਹੀਂ ਗੀ, ਆਪਣੇ ਮਹਾਂ ਜਿਹੜਾ ਉਹ ਆਪਣਾ ਪਰਿਵਾਰ ਪਾਲਣ ਤੱਕ ਹੀ ਸੀਮਿਤ ਆ। ਤਾਂ ਇਹੋ ਜਿਹੀ ਜਿਹੜੀ ਆ ਸੇਵਾ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ? ਹਾਂਜੀ, ਕੀ ਨਾਮ ਵੀਰ ਜੀ?
ਨਾਮ ਮੇਰਾ ਸੰਤੋਖ ਸਿੰਘ ਹੈ ਭਾਜੀ, ਪਿੰਡ ਪਿੰਡ ਕਲਸੀਆਂ ਕਲਾਂ ਭਾਜੀ।
ਅੱਛਾ ਜੀ, ਕਿਹੜਾ ਪਿੰਡ ਤੁਹਾਡਾ? ਅੱਛਾ, ਤੇ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਜਿਹੜੀ ਇੰਨੀ ਵੱਡੀ ਸੇਵਾ ਕੀਤੀ ਜਾਵੇ?
ਭਾਜੀ ਪਿਛਲੇ ਸਾਲ ਜਾਣੀ ਕਿ ਤੇ ਉਦੋਂ ਮੈਂ ਘਰੇ ਬੈਠਾ ਹਾਂ ਤੇ ਕੋਈ ਮੈਂ ਬੇਰੁਜ਼ਗਾਰ ਹੈਗਾ ਤੇ ਕੋਈ ਮੇਰੇ ਕੋਲ ਕੰਮ ਨਹੀਂ ਹੈਗਾ।
ਹੂੰ ਹੂੰ
ਤੇ ਉਦੋਂ ਬਾਅਦ ਮੈਂ ਮੁੜ ਕੇ ਫਿਰ ਗਰਮੀ ਬੜੀ ਜ਼ਿਆਦਾ ਵੱਧ ਗਈ ਤੇ ਮੈਂ ਉਹ ਮੁੜ ਕੇ ਫਿਰ ਮੈਂ ਬੋਹੜ ਮੈਂ ਵੱਡੇ ਵੱਡੇ ਕੰਧਾਂ ਦੇ ਵਿੱਚੋਂ ਪੁੱਟ ਪੁੱਟ ਕੇ ਤੇ ਫਿਰ ਜਾਣੀ ਕਿ ਉਹ ਲਾਏ।
ਹੂੰ ਹੂੰ ਹੂੰ
ਉਦੋਂ ਬਾਅਦ ਫਿਰ ਵੀਰਾਂ ਨੇ ਰੀਲਾਂ ਰੀਲਾਂ ਪਾ ਦਿੱਤੀਆਂ ਤੇ ਇਸ ਤਰ੍ਹਾਂ ਹੀ ਫਿਰ ਮੰਨ ਲਾ।
ਅੱਛਾ, ਸੋਸ਼ਲ ਮੀਡੀਆ ਤੇ ਮਸ਼ਹੂਰ ਹੋ ਗਏ।
ਹਾਂਜੀ ਹਾਂਜੀ ਉਦੋਂ ਤੋਂ ਮੁੜ ਕੇ ਫਿਰ ਬਾਅਦ ਦੇ ਵਿੱਚ ਮੈਂ ਜਾਣੀ ਕਿ ਇਹ ਕੰਮ ਸ਼ੁਰੂ ਕਰ।
ਇਹ ਪੱਕੀ ਸੇਵਾ ਜਿਹੜੀ ਲੈ ਲਈ।
ਹਾਂਜੀ, ਪੱਕੀ ਸੇਵਾ ਲੈ ਲਈ।
ਕਿੰਨੇ ਕੁ ਜਿਹੜੇ ਰੁੱਖ ਅੱਜ ਤੱਕ ਲਾ ਚੁੱਕੇ ਹੋ?
ਮੈਂ ਪਝੱਤਰ ਸੌ ਬੂਟਾ ਲਾ ਦਿੱਤਾ ਭਾਜੀ।
ਪਝੱਤਰ ਸੌ ਬੂਟਾ।
ਹਾਂਜੀ
ਤੇ ਜਿਹੜੇ ਬੂਟੇ ਲਾਉਣੇ ਉਹਨਾਂ ਨੂੰ ਸਾਂਭ ਸੰਭਾਲ ਫਿਰ ਕੌਣ ਕਰਦਾ?
ਹਾਂਜੀ, ਆਪ ਹੀ ਕਰਦਾ ਜੀ ਮੈਂ।
ਤੇ ਪਾਣੀ ਕਿਸ ਤਰ੍ਹਾਂ ਫਿਰ ਖੜਦੇ ਤੁਸੀਂ?
ਪਾਣੀ ਆਪਣੇ ਕੋਲ ਰੇਹੜੀ ਆ ਜੀ ਤੇ ਰੇਹੜੀ 'ਤੇ ਡਰੰਮ ਰੱਖਿਆ ਤੇ ਉਹਦੇ ਉੱਤੇ ਪਾਣੀ ਪਾਈਦਾ, ਨਾਲ ਬਾਲਟੀ ਸਾਰਾ ਕੁਛ ਹੀ ਹੈਗਾ ਜੀ ਆਪਣੇ ਕੋਲ।
ਅੱਛਾ ਜੀ। ਹੂੰ ਤੇ ਜਿਸ ਤਰ੍ਹਾਂ ਫਲਦਾਰ ਦੀ ਤੁਸੀਂ ਗੱਲ ਕੀਤੀ ਆ, ਫਲਦਾਰ ਬੂਟੇ ਜਿਹੜੇ ਕਾਫੀ ਮਹਿੰਗੇ ਆ, ਦੋ ਢਾਈ ਸੌ ਰੁਪਈਆ, ਤੇ ਫਿਰ ਇਹ ਇਹ ਵੀ ਫ੍ਰੀ ਲਾਉਂਦੇ ਹੋ?
ਹਾਂਜੀ ਹਾਂਜੀ, ਇਹ ਵੀ ਭਾਜੀ ਫਰੀ ਆਪਾਂ।
ਘਰਾਂ ਦੇ ਵਿੱਚ, ਸਕੂਲਾਂ, ਕਾਲਜਾਂ ਦੇ ਵਿੱਚ ਕੋਈ ਵੀ ਲਵਾ ਸਕਦਾ।
ਹਾਂਜੀ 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 ਬਿਲਕੁਲ ਜੀ।
ਕਿਸ ਤਰ੍ਹਾਂ ਪਤਾ ਲੱਗਦਾ ਲੋਕਾਂ ਨੂੰ ਕਿ ਇਹ ਜਿਹੜਾ ਇਹ ਪ੍ਰੇਮੀ ਆ, ਇਹ ਬੂਟੇ ਲਾ ਰਿਹਾ?
ਹਾਂਜੀ ਭਾਜੀ, ਮੇਰੀ ਸ਼ਾਨ ਮੈਂ ਇੱਕ ਰੇਹੜੀ 'ਤੇ ਇੱਕ ਬੋਰਡ ਵੀ ਲਾਇਆ ਹੋਇਆ ਤੇ ਪ੍ਰਧਾਨ ਅਨੂ ਸ਼ਰਮਾ ਜੀ ਦਾ ਨਾਲ ਉਹਨਾਂ ਦਾ ਵੀ ਨਾਮ ਲਿਖਿਆ ਤੇ ਮੇਰਾ ਵੀ ਨਾਮ ਲਿਖਿਆ ਹੋਇਆ, ਉਹ ਤੋਂ ਦੁਨੀਆ ਨੂੰ ਫਿਰ ਪਤਾ ਲੱਗਦਾ ਤੇ ਇਹ ਬੂਟਿਆਂ ਦਾ ਪ੍ਰੇਮੀ ਵਾਤਾਵਰਨ ਦਾ।
ਹੂੰ ਹੂੰ ਹੂੰ। ਹੂੰ ਤੇ ਜੇ ਹੁਣ ਵੀ ਕਿਸੇ ਨੇ ਘਰ ਦੇ ਵਿੱਚ ਬੂਟੇ ਫ੍ਰੀ ਲਵਾਉਣੇ ਹੋਣ, ਲਾ ਸਕਦੇ?
ਹਾਂਜੀ। ਹਾਂਜੀ ਹਾਂਜੀ, ਜ਼ਰੂਰ ਜੀ।
ਪੱਕੀ ਗੱਲ ਆ?
ਹਾਂਜੀ, ਪੱਕੀ ਗੱਲ ਜੀ, ਜਦੋਂ ਮਰਜ਼ੀ। ਮੇਰਾ ਨੰਬਰ ਵੀ ਮੈਂ ਬੋਲ ਦਿੰਦਾ, ਅਠਾਸੀ ਤਿੰਨ ਸਤੱਤਰ ਤੇ ਇਕਾਹਠ ਦੋ ਚਾਲੀ।
ਅੱਛਾ ਜੀ।
ਤੇ ਜਿਹੜਾ ਮਰਜ਼ੀ ਮੈਨੂੰ ਆਖੇ ਤੇ ਮੈਂ ਘਰੇ ਜਾ ਕੇ ਉਹਨਾਂ ਦੇ ਬੂਟੇ ਲਾ ਕੇ ਆਉਂਗਾ।
ਕੋਈ ਪੈਸਾ ਨਹੀਂ?
ਹਾਂਜੀ, ਕੋਈ ਪੈਸਾ ਨਹੀਂ ਭਾਜੀ।
ਤੇ ਕਦੀ ਲੱਗਦਾ ਨਹੀਂ ਗਾ ਮਨ ਦੇ ਵਿੱਚ ਵੀ ਇਹ ਤੇ ਇੱਕ ਫ੍ਰੀ ਵਾਲੀ ਸੇਵਾ ਤੇ ਕੀ ਭਵਿੱਖ ਹੋਊਗਾ?
ਨਹੀਂ ਜੀ, ਤੇ ਆਪਾਂ ਸੇਵਾ ਹੀ ਇਹ ਮਨ ਦੇ ਵਿੱਚ ਸੋਚਿਆ ਆਪਾਂ ਸੇਵਾ ਹੀ ਕਰਨੀ ਆ ਜੀ।
ਹੂੰ ਤੇ ਘਰੇ ਨਰਸਰੀ ਵੀ ਆ?
ਹਾਂਜੀ। ਹਾਂਜੀ।
ਉਹਦੇ ਵਿੱਚ ਕਿੰਨੇ ਕੁ ਬੂਟੇ ਇਸ ਟਾਈਮ ਤਿਆਰ ਆ?
ਉਹਦੇ ਵਿੱਚ ਆਪਣੇ ਕੋਲ ਇਸ ਟਾਈਮ ਬੂਟੇ ਦੋ ਹਜ਼ਾਰ ਬੂਟਾ ਹੈਗਾ ਜੀ ਆਪਣੇ ਕੋਲ।
ਹੂੰ
ਹਾਂਜੀ।
ਕਿ ਕਦੀ ਆਉਂਦਾ ਨਹੀਂ ਮਨ ਦੇ ਵਿੱਚ ਕਿ ਪੈਸੇ ਲੈਣੇ ਚਾਹੀਦੇ ਆ?
ਨਹੀਂ ਜੀ, ਸੇਵਾ ਕਰਨੀ ਆ ਜੀ ਆਪਾਂ।
ਹਾਂ, ਸੇਵਾ ਹੀ ਕਰਨੀ ਆ ਤੇ ਨਾਮ ਬਣਾਉਣਾ।
ਹਾਂਜੀ। ਹਾਂਜੀ।
ਤਾਂ ਹੁਣ ਅੱਗੇ ਜਿਹੜਾ ਕੀ ਪਲਾਨ ਹੈ? ਇੱਕ ਪਲਾਨ ਹੁੰਦਾ ਬੰਦੇ ਦਾ ਕਿ ਇਸ ਵਾਰ ਜਿਹੜੇ ਪਚੱਤਰ ਸੌ ਬੂਟਾ ਲਾਇਆ, ਅਗਲੇ ਸਾਲ ਕਿੰਨੇ ਲਾਉਣੇ ਆ ਜਾਂ ਉਦੋਂ ਵੱਧ ਜਿਹੜੇ, ਕਿਸ ਤਰ੍ਹਾਂ?
ਅਗਲੇ ਵਾਰ ਮੈਂ ਚਾਹੁੰਦਾ ਮੈਂ ਦਸ ਹਜ਼ਾਰ ਬੂਟਾ ਜਾਣੀ ਕਿ ਹੋਰ ਲਾਉਣਾ ਮੈਂ ਐਤਕੀ ਸਾਉਣ ਦੇ ਵਿੱਚ ਵਿੱਚ ਦਸ ਹਜ਼ਾਰ ਬੂਟਾ ਲਾਉਣਾ।
ਦਸ ਹਜ਼ਾਰ ਬੂਟਾ।
ਹਾਂਜੀ।
ਤੇ ਕਦੀ ਕਿਸੇ ਨੇ <clears throat> ਮਾਨ ਸਨਮਾਨ ਜਾਂ ਕਦੀ ਕਿਸੇ ਅ, ਅ, ਸਰਕਾਰੀ ਅਧਿਕਾਰੀ ਨੇ ਕਦੀ ਕੋਈ ਮਾਨ ਸਨਮਾਨ ਦਿੱਤਾ ਹੋਵੇ ਇਸ ਨੂੰ ਵੇਖ ਕੇ?
ਨਹੀਂ, ਸਰਕਾਰੀ ਵਾਲਿਆਂ ਨੇ ਕੁਛ ਦਿੱਤਾ ਜੀ ਭਾਜੀ, ਤੇ ਪ੍ਰਾਈਵੇਟ ਜਾਣੀ ਕਿ ਪ੍ਰਧਾਨ ਅਨੂ ਸ਼ਰਮਾ ਜੀ ਆ, ਉਹਨਾਂ ਨੇ ਮੇਰਾ ਜਾਣੀ ਕਿ ਰਾਸ਼ਨ ਆ ਤੇ ਬਿਲਕੁਲ ਹੀ ਜਾਣੀ ਕਿ ਮੈਨੂੰ ਦਿੰਦੇ ਆ ਉਹ।
ਹੂੰ ਹੂੰ। ਹੂੰ
ਹਰ ਮਹੀਨੇ ਦੇ ਮਹੀਨੇ ਮੈਂ ਫ੍ਰੀ ਆ ਰਾਸ਼ਨ ਵੱਲੋਂ ਜੀ।
ਫ੍ਰੀ ਕੀਤਾ। ਹੂੰ ਜਦੋਂ ਸਕੂਲ ਕਾਲਜ ਕਿਸੇ ਜਾਂਦੇ ਤੇ ਉੱਥੇ ਵੀ ਕੋਈ ਮਾਨ ਸਨਮਾਨ ਕਰਦੇ ਆ?
ਹਾਂਜੀ, ਹੁੰਦਾ ਜੀ।
ਸ਼ਾਬਾਸ਼ ਮਿਲਦੀ ਆ?
ਹਾਂਜੀ, ਸ਼ਾਬਾਸ਼ ਮਿਲਦੀ ਹੈ ਉਹਨਾਂ ਦੇ ਕਰਕੇ ਮੈਨੂੰ ਮੇਰਾ ਵੀ ਮਨ ਵੱਧਦਾ ਤੇ ਮੈਂ ਵੀ ਇਹ ਜਾਣੀ ਕਿ ਸੇਵਾ ਕਰੀਏ।
ਹੂੰ ਤੇ ਜਿਸ ਤਰ੍ਹਾਂ ਲੋਕ ਅੱਗ ਲਾ ਦਿੰਦੇ ਰੁੱਖਾਂ ਨੂੰ, ਤੇ ਉਹਨਾਂ ਬਾਰੇ ਕੀ ਕਹਿਣਾ?
ਹਾਂਜੀ। ਉਹਨਾਂ ਬਾਰੇ ਵੀ ਕਹਿਣਾ ਚਾਹੁੰਦਾ ਵੀਰ ਜੀ, ਅੱਗ ਨਾ ਲਾਇਆ ਕਰੋ ਤੇ ਜਾਣੀ ਕਿ ਬੂਟੇ ਸੜ ਜਾਂਦੇ।
ਹੂੰ
ਆਪਾਂ ਤੁਹਾਨੂੰ ਪਤਾ ਹੀ ਜੀ ਕਿਸ ਤਰ੍ਹਾਂ ਮੰਨ ਲਾ ਬੂਟਾ ਤਿਆਰ ਹੁੰਦਾ ਤੇ ਬੂਟੇ ਨੂੰ ਇੱਕ ਮਿੰਟ ਦੇ ਵਿੱਚ ਵਿੱਚ ਜਦੋਂ ਅੱਗ ਲੱਗ ਜਾਂਦੀ ਤੇ ਉਹ ਖਰਾਬ ਹੋ ਜਾਂਦਾ ਬੂਟਾ ਜੀ।
ਹੂੰ ਹੂੰ
ਤੇ ਨਾ ਅੱਗ ਲਾਇਆ ਕਰੋ, ਇਹੋ ਮੇਰੀ ਬੇਨਤੀ ਆ ਜੀ।
ਜਿਹੜੇ ਉਹ ਬੂਟੇ ਲਾਉਂਦੇ ਆ, ਕਿਸ ਤਰ੍ਹਾਂ ਤਿਆਰ ਕਰਦੇ ਆ ਆਪਣੀ ਹੀ ਨਰਸਰੀ ਦੇ ਵਿੱਚ। ਤਾਂ ਜੇ ਤੁਸੀਂ ਵੀ ਅ, ਬੂਟੇ ਲਵਾਉਣ ਦੇ ਚਾਹਵਾਨ ਹੋ ਤੇ ਇਹਨਾਂ ਨਾਲ ਜਿਹੜਾ ਉਹ ਸੰਪਰਕ ਕਰ ਸਕਦੇ ਹੋ, ਤਾਂ ਇਹ ਜਿਹੜੀ ਕੋਸ਼ਿਸ਼ ਕਰਨਗੇ ਕਿ ਉਹ ਤੁਹਾਨੂੰ ਬੂਟੇ ਜਿਹੜੇ ਉਹ ਲਾ ਕੇ ਦੇਣ। ਹਾਂਜੀ, ਕੀ ਨਾਂ ਸਰ?
ਮੇਰਾ ਨਾਮ ਜੀ ਵਿਜੇ ਕੁਮਾਰ।
ਅੱਜ ਤੁਹਾਡੇ ਕੋਲ ਜਿਹੜੇ ਵਾਤਾਵਰਨ ਪ੍ਰੇਮੀ ਸੰਤੋਖ ਸਿੰਘ ਬੂਟੇ ਲਾਉਣ ਪਹੁੰਚੇ ਆ, ਤੇ ਕੀ ਕਹਿਣਾ ਉਹਦੇ ਬਾਰੇ?
ਦੇਖੋ ਜੀ, ਮੈਂ ਤਾਂ ਇਹ ਕਹੂੰਗਾ ਵੀ ਇਸ ਤੋਂ ਵੱਡੀ ਸੇਵਾ ਅੱਜ ਦੀ ਤਰੀਕ ਵਿੱਚ ਕੋਈ ਵੀ ਨਹੀਂ ਹੈਗੀ। ਜਿਹੜੇ ਜਿਵੇਂ ਕਿ ਇਹਨਾਂ ਨੇ ਦੱਸਿਆ ਵਾ ਕਿ ਪਿਛਲੇ ਲੰਮੇ ਸਮੇਂ ਤੋਂ ਇਹ ਬਿਲਕੁਲ ਫ੍ਰੀ ਨਿਸਵਾਰਥ ਭਾਵ ਦੇ ਨਾਲ ਇਸ ਵਾਤਾਵਰਨ ਨੂੰ ਬਚਾਉਣ ਦੇ ਲਈ ਲੱਗੇ ਹੋਏ ਨੇ, ਔਰ ਹੁਣ ਤੱਕ ਇਹਨਾਂ ਨੇ ਜਿਵੇਂ ਕਿ ਇਹ ਦੱਸ ਰਹੇ ਆ ਵੀ ਪਝੱਤਰ ਸੌ ਬੂਟਾ ਇਹ ਲਗਾ ਚੁੱਕੇ ਆ, ਤੋ ਇਹ ਬਹੁਤ ਵੱਡੀ ਗੱਲ ਆ। ਅੱਜ ਕੱਲ੍ਹ ਤਾਂ ਲੋਕ ਆਪਣੇ ਘਰ ਦੇ ਵਿੱਚ ਆਪ ਬੂਟੇ ਲਿਆ ਕੇ ਨਹੀਂ ਲਿਆਉਂਦੇ, ਇਹ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਵੀ ਜਾ ਕੇ ਲਗਾ ਰਹੇ ਨੇ, ਲੋਕਾਂ ਦੇ ਸਕੂਲਾਂ ਦੇ ਵਿੱਚ ਜਾ ਕੇ ਲਗਾ ਰਹੇ ਨੇ। ਔਰ ਉਸ ਤੋਂ ਇਲਾਵਾ ਸਭ ਤੋਂ ਵੱਡੀ ਗੱਲ ਕੀ ਆ ਵੀ ਇਹ ਬੂਟੇ ਲਗਾਉਣ ਤੋਂ ਬਾਅਦ ਉਹ ਕੁਛ ਵੀ ਨਹੀਂ ਲੈ ਰਹੇ, ਇੱਥੋਂ ਤੱਕ ਕਿ ਉਹ ਬੂਟੇ, ਜਿਵੇਂ ਇਹਨਾਂ ਨੇ ਦੱਸ ਰਹੇ ਆ ਕਿ ਬੂਟੇ ਪਾਲ ਵੀ ਉਹ ਆਪ ਰਹੇ ਆ, ਪਾਣੀ ਦਾ ਆਪ ਜਾ ਕੇ ਦੇਖ ਰਹੇ ਆ ਵੀ ਬੂਟੇ ਨੂੰ ਪਾਣੀ ਦੀ ਤਾਂ ਨਹੀਂ ਲੋੜ, ਕਿਸੇ ਖਾਦ ਦੀ ਜਾਂ ਕਿਸੇ ਦਵਾਈ ਦੀ ਤਾਂ ਨਹੀਂ ਲੋੜ। ਤਾਂ ਮੈਂ ਤਾਂ ਕਹੂੰਗਾ ਜੀ ਇਹ ਬਹੁਤ ਵੱਡੀ ਜਿਹੜੀ ਆ ਕੋਸ਼ਿਸ਼ ਆ ਇਹਨਾਂ ਵੱਲੋਂ, ਤੋਂ ਸਾਨੂੰ ਸਾਰਿਆਂ ਨੂੰ ਇਹਨਾਂ ਦਾ ਜਿਹੜਾ ਵਾ ਇਸ ਕੋਸ਼ਿਸ਼ ਦੇ ਵਿੱਚ ਸਾਡਾ ਸਾਥ ਦੇਣਾ ਵਾ ਇਹਨਾਂ ਦਾ ਬਣਦਾ ਵਾ। ਔਰ ਦੂਸਰੀ ਗੱਲ ਜਿਹੜੀ ਇਹਨਾਂ ਨੇ ਕਹੀ ਆ ਕਿ ਸਾਨੂੰ ਜਿਹੜੇ ਬੂਟਿਆਂ ਨੂੰ ਅੱਗ ਨਹੀਂ ਲਾਉਣੀ ਚਾਹੀਦੀ, ਉਹ ਗੱਲ ਬਿਲਕੁਲ ਸਹੀ ਆ ਜੀ, ਕਿਉਂਕਿ ਇਸ ਵੇਲੇ ਜਿਹੜਾ ਵਾ ਅਸੀਂ ਸਾਰੇ ਜਾਣਦੇ ਹਾਂ ਕਿ ਪ੍ਰਦੂਸ਼ਣ ਬਹੁਤ ਜ਼ਿਆਦਾ ਵੱਧ ਚੁੱਕਾ ਵਾ, ਗਰਮੀ ਬਹੁਤ ਜ਼ਿਆਦਾ ਵੱਧ ਰਹੀ ਆ, ਔਰ ਅਗਰ ਅਸੀਂ ਇਸ ਚੀਜ਼ ਤੋਂ ਆਪੋਂ ਨਹੀਂ ਆਪਣੇ ਆਪ ਨੂੰ ਸੰਭਾਲਿਆ, ਅਗਰ ਅਸੀਂ ਅੱਗ ਲਾਉਣ ਤੋਂ ਨਹੀਂ ਹਟੇ, ਤਾਂ ਇਹ ਬਹੁਤ ਵੱਡੀ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹਦੇ ਜਿਹੜੇ ਆ ਬੁਰੇ ਨਤੀਜੇ ਜਿਹੜੇ ਆ ਉਹ ਦੇਖਣੇ ਪੈਣਗੇ।
ਅੱਜ ਸਕੂਲ ਦੇ ਵਿੱਚ ਕਿੰਨੇ ਬੂਟੇ ਇਹਨਾਂ ਲਾਏ ਤੇ ਕਿਹੜੇ ਕਿਹੜੇ ਬੂਟੇ ਲਾਏ ਆ?
ਅੱਜ ਜੀ ਇਹਨਾਂ ਨੇ ਸਾਡੇ ਸਕੂਲ ਦੇ ਵਿੱਚ, ਅਗਰ ਮੈਂ ਫਲਦਾਰ ਰੁੱਖਾਂ ਦੀ ਗੱਲ ਕਰਾਂ ਤਾਂ ਅਮਰੂਦ ਦੇ ਬੂਟੇ ਲਗਾਏ ਨੇ, ਅਗਰ ਮੈਂ ਫੁੱਲਦਾਰ ਬੂਟਾਂ ਦੀ ਗੱਲ ਕਰਾਂ ਤਾਂ ਗੁਲਾਬ ਦੇ ਫੁੱਲ ਨੇ, ਉਸ ਤੋਂ ਇਲਾਵਾ ਕਲੀਆਂ ਦੇ ਬੂਟੇ ਨੇ, ਉਸ ਤੋਂ ਇਲਾਵਾ ਅਗਰ ਮੈਂ ਛਾਂਦਾਰ ਬੂਟਿਆਂ ਦੀ ਗੱਲ ਕਰਾਂ ਤਾਂ ਬੋਹੜ ਦੇ ਰੁੱਖ ਲਾਏ ਨੇ। ਤੋ ਹਰ ਤਰ੍ਹਾਂ ਦੇ ਬੂਟੇ ਹੀ ਇਹ ਵੀਰ ਜਿਹੜਾ ਵਾ ਲਗਾ ਰਿਹਾ ਵਾ, ਤੋ ਬਹੁਤ ਵਧੀਆ ਉਪਰਾਲਾ ਜਿਹੜਾ ਵਾ ਉਹ ਹੈਗਾ ਵਾ ਜੀ ਇਹਨਾਂ ਵੱਲੋਂ। ਤੋ ਸਾਨੂੰ ਇਹਨਾਂ ਦਾ ਬਹੁਤ ਬਹੁਤ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਜੋ ਇੱਥੋਂ ਕਲਸੀਆਂ ਲਗਭਗ ਜੇ ਆਪਾਂ ਕਹੀਏ ਤੀਹ ਕਿਲੋਮੀਟਰ ਹੈ ਜੀ ਇੱਥੋਂ ਇਸ ਡੱਲ ਪਿੰਡ ਤੋਂ, ਤੋਂ ਤੀਹ ਕਿਲੋਮੀਟਰ ਦੂਰੋਂ ਆ ਕੇ ਇੱਕ ਵਿਚਾਰਾ ਗਰੀਬ ਆਦਮੀ ਫਿਰ ਵੀ ਉਹ ਨਿਸਵਾਰਥ ਭਾਵ ਦੇ ਨਾਲ ਸੇਵਾ ਕਰ ਰਿਹਾ। ਮੈਂ ਤਾਂ ਕਹੂੰਗਾ ਜੀ ਬਹੁਤ ਵੱਡੀ ਗੱਲ ਹੈ ਜੀ।